ਕਾਚੇ ਲਗਾਤਾਰ ਆ ਰਹੇ ਨੇ ਫਿਰੋਤਿਆਂ ਮੰਗਣ ਦੇ ਫੋਨ WhatsApp ਕਾਲ ਕਰਕੇ ਮੰਗਦੇ ਨੇ ਫਿਰੋਤਿਆਂ ਮਜੀਠਾ ਦੇ ਕਸਬਾ ਕਤੂ ਨੰਗਨਦੇ ਸ਼ਰਮਾ ਕਰਿਆਨਾ ਸਟੋਰ ਨੂੰ ਆਇਤਮ ਹਮਾਰਾ ਅਜੀਤ ਕੁਮਾਰ ਹੈ ਅਜੀਤ ਕੁਮਾਰ ਜੀ ਕੀ ਮਾਮਲਾ ਆ ਗਾਦਰ ਨੇ ਜਿੰਦੇ ਕੋਈ ਫਿਰੋਤੀ ਮਾਮਲਾ ਇਦਾਂ ਆਇਆ ਜੀ ਕੱਲ ਨੂੰ ਸ਼ਾਮ ਨੂੰ WhatsApp ਤੇ ਸਾਨੂੰ ਨਾ ਕਲਾਈਆਂ ਆਂਦੀਆਂ ਸੀ ਅਸੀਂ ਮਗੀ ਫੋਨ ਕਾਲ ਕੋ ਚੁੱਕੀ ਨਹੀਂ ਹਾਂ ਉਹਦੇ WhatsApp ਤੋਂ ਤੇ ਮੁਰਕੇ ਉਹਨਾਂ ਨੇ ਵੌਇਸ ਮੈਸੇਜ ਸਾਨੂੰ ਦਿੱਤਾ WhatsApp ਤੋਂ ਕਿਹੜੇ ਨੰਬਰ ਤੋਂ ਆਦਿ ਹੈਗਾ ਇਹ ਪੁਰਤੋਗਾਲ ਤੋਂ ਆਉਂਦੀ ਜੀ ਕਾਲ ਹੈ WhatsApp ਨੰਬਰ ਪੁਰਤੋਗਾਲ ਤੋਂ ਜੀ ਤੇ ਕਿਉਂਕਿ ਇਹਨੇ ਮੁਰਕਿਆਂ ਨਾਲ ਵੈਸੋ ਵਾਇਸ ਮੈਸੇਜ ਪਾਇਆ ਉਹਦੇ ਤੇ ਰਿਕਾਰਡਿੰਗ ਆਈ ਹੈ ਕੀ ਦੇ ਦੇਤੀ ਉਹ ਸਾਡੇ ਕੋਲ ਇਹ ਯਾਨੋ ਮਾਰਨ ਦੀ ਧਮਕੀ ਆ ਤੇ 50 ਲੱਖ ਰੁਪਏ ਦੀ ਫਰੋਟੀ ਦੇ ਲੋ ਤੇ ਅਸੀਂ ਇਹਨਾਂ ਨੂੰ ਇਹੋ ਗੱਲ ਕਹਿਣ ਲਿਆ ਵੀ ਆਪਣਾ ਸਾਡੇ ਕੋਲ ਤੇ ਇਦਾਂ ਕੋਈ ਗਲਤ ਬਾਤ ਨਹੀਂ ਕਰਨਾ ਗਲਤ ਬਾਤ ਹੋਈ ਨਹੀਂ ਲੱਗ ਗਲਤ ਕਰਦੇ ਪਰ ਅਸੀਂ ਆਪ ਨਹੀਂ ਗਲਤ ਕਰਦੇ ਉਹਨਾਂ ਨਾਲ ਕੀ ਕਹਿਣ ਲਿਆ ਕਿ ਆ ਕਿ ਆਪਾਂ ਸਾਡੇ ਕੋਲ ਨਹੀਂ ਅਸੀਂ ਤਾਂ ਆਪਣੇ SSP ਨਾਲ ਸਭ ਨਾਲ ਗੱਲ ਕੀਤੀ ਹੈ ਨਾ ਸਿਦੂ ਨਾਲ ਗੱਲ ਕੀਤੀ ਹੈ ਕਿ ਸਾਡੇ ਕੋਲ ਇਦਾਂ ਵੀ ਗਲਤ ਬਾਤ ਹੀ ਨਹੀਂ ਲੱਗਦਾ ਤੁਹਾਨੂੰ ਬਸ ਇਹ ਹੋਈ ਕਰਦੇ ਆ ਕਿ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੀ ਸਪੋਰਟ ਕੀਤੀ ਜਾਵੇ ਜੀ ਕਾਰੋਬਾਰ ਰੋਟੀ ਵਿੱਚ ਲੂ ਕਾਰੋਬਾਰ ਕਾਰੋਬਾਰ ਦੇ ਕੇ ਬਸਿਆ ਜੀ ਅੱਗੇ ਕਰਜੇ ਇੰਨੇ ਹੈਗੇ ਉੱਤੇ ਸੱਤੇ ਦੇ ਪਰਿਵਾਰ ਤੇ ਅੱਗੇ ਬਿਲਕੁਲ ਮੇਲ ਹੋਇਆ ਪਿਆ ਵਾ ਕਿ ਤੁਹਾਨੂੰ ਕੀ ਲੱਗਦਾ ਜਿਹੜੀ ਅਫਰੋਤੀ ਮੰਗੀ ਗਈ ਕੇ ਇਹਨਾਂ ਘਰ ਦਾ ਪੇਟੀ ਹੋ ਜਾਊਗਾ ਹਾਂਜੀ ਇਹ ਜੀ ਕੋਈ ਆਪਣਾ ਇਹੋ ਲੱਗ ਬਲੋਂ ਦਾ ਹੀ ਆ ਕੋਈ ਹਣ ਗਵਾਨ ਬੰਦਾ ਹੀ ਆ ਜਿਹੜਾ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਲਿਆ ਵਾ ਜਿਹਦੇ ਨਾਂ ਦਿੱਤੇ ਕਿ ਕਿੰਦੇ ਨਾਂ ਦੇਤੇ ਤਾਂ ਬਸ ਉਹਨਾਂ ਦੇ ਜਾਨ ਮਾਰ ਦਾਂਗੇ ਹੋਰ ਕੀ ਕਰਾਂਗੇ किथे कोई अभी नहीं रिकॉर्डिंग हां जी अभी रिकॉर्डिंग है अभी का। हाँ दिखाओ ये री रिकॉर्डिंग ओ हाय भाई कर ठीक है प्ले करो इधर 20 मिनट कॉल करना पंजाब ठीक है समूह कपड़ा नु का रास्ता पता ही हो ਪਰਾਹ ਇੰਦਰ ਦੀ ਦੁਕਾਨ ਤੇ ਇੱਕ ਜਵਾਬ ਮਿਲਦਾ ਤੇ ਪਿੱਛੇ ਵਿੱਚ ਮੈਂ ਡਿਜੋਰ ਟਾਪੀ ਇੱਥੇ ਹੈ ਇੱਕ ਮੈਂ ਤੇ ਫੀਰਾ ਕਰਾਉਂਦਾ ਚਾਹਣਾ ਕਿ ਉਹ ਜਾਂਦਾ ਵੇਖੋ ਕੋਈ ਨੁਕਸਾਨ ਨਾ ਘਰਾਈਓ ਤੇ ਮੈਂ ਦੇਖ ਨੂੰ ਫੋਨ ਨਾ ਪੰਜਾਬ ਨਾਲ ਚਾਹੀਦਾ ਜੀ ਜੀ ਆ ਬਿੱਲਾ ਬੋਲਦਾ ਮੈਂ ਅਗਲਾ ਇਥੋਂ ਮੱਥੀ ਪੁੱਛ ਲਈ ਮੇਰੇ ਬਾਰੇ ਠੀਕ ਹੈ ਜਦੋਂ ਮਰਜੀ ਵੇਖੋ ਜੀ ਸਰਕਾਰਾਂ ਦੀ ਨਾ ਤਰਫ ਖੜਾ ਕੋਈ ਬੜਾ ਹੀ ਹੋ ਕਿ ਮੈਂ ਤੇਰਾ ਨੁਕਸਾਨ ਨਹੀਂ ਕਰਨਾ ਇਹ ਫੋਨ ਕਰਾ ਲੈਣਾ ਚਾਹਿਆ ਨੇ ਵਾਲੇ ਤੋਂ ਪਰਾਹ ਸਹੀ ਹੁੰਦੇ ਜਦੋਂ ਜਨਾ ਤੋਂ ਤੋਂ ਕਹਨਾ ਕਦੋਂ ਕਦੋਂ ਮੈਂ ਤੇ ਮਾਰਾ ਤਾਂ ਆਪਣੇ ਨਾਲ ਤੇ ਆਪ ਜਨਾ ਨਹੀਂ ਹੁੰਦੀ ਹੈ ਕਰਨ ਨਿਕਾਲਾ ਟ੍ਰੇਨ ਨੋ ਸਿੱਕੰਦੀ ਕੀ ਗੱਲ ਖਬਰ ਹੈ ਸਾਡੀ ਪਤਾ ਹੀ ਮੈਨੂੰ ਤੇ ਮੈਨੂੰ ਪਹਿਲੇ ਹੀ 50 ਲੱਖ ਰੁਪਏ ਠੀਕ ਮੇਰੇ ਬਾਰੇ ਪੁੱਛ ਲਈ ਪਿੱਲਾ ਬੋਲਦਾ ਮਾਰਿਆ ਵਾਲਾ ਠੀਕ ਡੋਨੀ ਦਾ ਭਰਾ ਸੱਚ ਮਾਰ ਕੇ ਦੇ ਲਈ ਠੀਕ ਉਹਨੂੰ ਡੋਨੀ ਅਹ ਤਦਵਾਗਾ ਠੀਕ ਅਸਰ ਫੋਨ ਜੋ ਕੇ ਮੈਂ ਗੱਲ ਕਰੀ ਠੀਕ ਹੈ ਮੈਂ ਕੱਲ ਆਈ ਤੈਨੂੰ ਖਾਨੀਆਂ ਜੀ ਕੱਲ ਆਈ ਕਰੇ ਕੀ ਨਾਮ ਕਰਾ ਮੇਰਾ ਨਾਮ ਕਾਉਂਡ ਬਲਕਾਰ ਦੁਧਾਲਾ ਸੀਪੀਆਈ ਸੈਕਟਰੀ ਮਂਜੀਠਾ ਕਾਮਰ ਸਾਹਿਬ ਜਿਹੜਿਆ ਮਾਹੌਲ ਬਣ ਗਿਆ ਧਮਕੀਆਂ ਦਾ ਫਰੋਤੀਆਂ ਦਾ ਕਿਸ ਤਰ੍ਹਾਂ ਵੇਖਦੇ ਹੋ ਸਰਕਾਰ ਕਿੱਧਰ ਪਰ ਤੁਰ ਹੀ ਪਈ ਬਹੁਤ ਮਾੜਾ ਬਣ ਗਿਆ ਜੀ ਇਸ ਵੇਲੇ ਮਾਹੌਲ ਤੇ ਜਦੋਂ ਅਸੀਂ ਅਤਵਾਦ ਵਾਲੇ ਪਾਸੇ ਨੂੰ ਸੋਚਦੇ ਆ ਉਹਦੇ ਨਾਲੋਂ ਵੀ ਭੈੜਾ ਬਣਿਆ ਪਿਆ ਵਾ ਕਿ ਉਦੋਂ ਇਹ ਹੁੰਦਾ ਹੈ ਵੀ ਅਤਵਾਦ ਹੈ ਤੇ ਸਾਰੇ ਆਸੰਦੇ ਘਰ ਆ ਜੋ ਘਰ ਆ ਜੋ ਹੁਣ ਇੱਕ ਕਿਸਮ ਦਾ ਸਰਕਾਰਾਂ ਦੀ ਸ਼ਾਂਤੀ ਆ ਅਸੀਂ ਆਨੇ ਸ਼ਾਂਤੀ ਨਹੀਂ ਬਿਲਕੁਲ ਇਹੋ ਜਿਹਾ ਮਾਹੌਲ ਵੀ ਰੋਜ਼ ਹੀ ਕਿਤੇ ਉਹਨਾ ਕਿਤੇ ਉਹ ਆ ਜਾਂਦਾ ਵਾ ਕਿ ਕਿਸੇ ਨੂੰ ਧਮਕੀ ਦਿੱਤੀ ਕਿਸੇ ਨੂੰ ਕੁਝ ਕੀਤਾ ਕਿਸੇ ਨੂੰ ਕੁਝ ਕਿਤੇ ਮਾਰਤਾ ਕਿਤੇ ਰੱਖਤਾ ਮਤਲਬ ਇਹੋ ਜੀਆਂ ਹਾਲਤਾਂ ਬੜੀਆਂ ਕਿ ਅਮਨ ਸ਼ਾਂਤੀ ਵਾਲੀ ਗੱਲ ਹੀ ਕੋਈ ਨਹੀਂ ਨਾ ਸਰਕਾਰ ਇਸ ਪਾਸੇ ਧਿਆਨ ਦੇ ਰਹੀ ਆ ਨਾ ਸਰਕਾਰ ਪੁਲਿਸ ਨੂੰ ਹੀ ਕਹਿ ਰਹੀ ਆ ਵੀ ਇਨ੍ਹਾਂ ਵਾਰਦਾਤਾਂ ਦੇ ਉੱਤੇ ਥੋੜਾ ਸ਼ਕਤੀ ਨਾਲ ਮਤਲਬ ਤੁਹੀ ਕੰਮ ਕਰੋ ਸਰਕਾਰ ਗੈਰੀ ਜਾਂ ਤੁਹਾਨੂੰ ਨਸ਼ਾ ਵੀ ਖਤਮ ਕਰਨ ਡਿਆ ਰਿਹਾ ਵੀ ਖਤਮ ਕਰਨ ਡਿਆ ਓਹੋ ਨਸ਼ੇ ਵਾਲਿਆਂ ਤੇ ਗੱਲਾਂ ਛਾੜੀ ਤੋ ਨਾ ਨਸ਼ੇ ਵਾਲੀ ਤੇ ਹੁਣ ਜੇ ਅਸੀਂ ਗੱਲ ਕਰੀਏ ਤੇ ਬੜੀ ਦੂਰ ਜਾਣੀ ਆ ਵੀ ਜਿਹੜੇ ਇੱਥੋਂ ਦੇ ਨਵੇਂ ਇੰਚਾਰਜ ਲੱਗੇ ਆ ਉਹ ਉਹਨਾਂ ਦੇ ਨਾਲ ਮੱਲੋ ਫੋਟੋਆਂ ਲਵਾਉਂਦਾ ਹੈ ਨਸ਼ਿਆਂ ਵਾਲੇ ਅਸੀਂ ਕਹਿ ਸਕਦੇ ਇਹਨੂੰ ਪੁਲਿਸ ਮੱਲੋ ਫੜੇ ਤੇ ਤਾਂ ਵੀ ਜੇ ਉਹਨਾਂ ਦੀਆਂ ਫੋਟੋਆਂ ਨਾ ਇਹਨਾਂ ਨਾਲ ਲੱਗੀਆਂ ਹੋਣ ਤੇ ਇਸੇ ਤਰ੍ਹਾਂ ਹੀ ਜਿਹੜੀਆਂ ਧਮਕੀਆਂ ਵੀ ਆ ਹੁਣ ਪਤਾ ਹੀ ਪੀ ਜਿਹੜਾ ਸੁੰਦਰ ਬੇਕਰੀ ਵਾਲਾ ਟਵਿੰਡਾ ਦੇਵੀ ਵਾਲਾ ਉਹਨੂੰ ਧਮਕੀ ਮਿਣੀ ਪਰ ਲੋਕ ਵੀ ਥੋੜੇ ਇੱਕ ਜਿਆਦਾ ਮਨ ਲੋ ਅਗਰੈਸਿਵ ਹੋ ਕੇ ਪਛਾਹ ਬਹਿ ਜਾਂਦੇ ਆ ਹੁਣ ਇਹਨੂੰ ਧਮਕੀਆਂ ਹੁੰਦੀਆਂ ਆਂ ਪਤਾ ਵਾ ਆਪੀ ਧਮਕੀਆਂ ਆਈਆਂ ਤੁਸੀਂ ਪੁਲਿਸ ਨੂੰ ਤਲਾਹ ਕਰੋ ਪੁਲਿਸ ਨੂੰ ਤਲਾਹ ਕਰਕੇ ਕੀ ਕੰਮ ਕਰਦੀ ਆ ਕੀ ਨਹੀਂ ਕਰਦੀ ਇਹ ਅਗਲੀ ਗੱਲ ਆ ਹੁਣ ਜਦੋਂ ਗੋਲੀ ਚੱਲੀ ਆ 100 ਮੀਟਰ ਦੇ ਉੱਤੇ ਟੰਕੀ ਉੱਥੇ ਉਥੋਂ ਦੇ ਭਵੇਂ ਇੰਚਾਰਜ ਜੋ ਮਰਜ਼ੀ ਆਖੀ ਜਾਣ ਪਰ 100 ਮੀਟਰ ਦੇ ਉੱਤੋਂ ਮੰਨ ਲੋ ਕੋਈ ਗੋਲੀ ਚਲਾ ਕੇ ਨਿਕਲ ਜਾਵੇ ਤੇ ਬੰਦੇ ਜਾਂਦੇ ਕਿੱਧਰ ਨੂੰ ਆ? ਸੀਸੀਟੀਵੀ ਕੈਮਰੇ ਲੱਗੇ ਸਾਰੇ ਪਾਸੇ ਉਹਨਾਂ ਕੈਮਰਿਆਂ ਦਾ ਨੀਖਣ ਕਰੋ ਬੰਦੇ ਕਿਹੜੇ ਆ। ਫਿਰ ਕੱਲ ਵੀ ਧਮਕੀ ਆਈ ਹੈ। ਕੱਲ ਜਿਹੜੀ ਧਮਕੀ ਆਈ ਹੈ ਉਹ ਧਮਕੀ ਨੂੰ ਵੀ ਸਮਝਦੇ ਆਂ ਵੀ ਇਹ ਧਮਕੀਆਂ ਜਿਹੜੀਆਂ ਆਉਂਦੀਆਂ ਵਾ ਉਹ ਹੁਣ ਕਥੂ ਨਗਲ ਵਾਲੇ ਕਹਿੰਦੇ ਆ ਵੀ ਅਸੀਂ ਐਸਐਚਓ ਸਾਹਿਬ ਨੂੰ ਤਰਖਾਸ ਦਿੱਤੀ ਆ। ਇਹਨੂੰ ਪੁਲਿਸ ਬਿਨਾਂ ਛਕ ਜਿੰਨੀ ਮਰਜ਼ੀ ਬਿਜੀ ਆ ਪਰ ਇਹ ਮਸਲੇ ਦੇ ਉੱਤੇ ਸਮਾਜ ਦੇ ਵਿੱਚ ਅਮਨ ਸ਼ਾਂਤੀ ਵਾਸਤੇ ਜ਼ਰੂਰੀ ਆ ਕਿ ਪੈਲ ਦੇ ਆਧਾਰ ਦੇ ਉੱਤੇ ਇਹੋ ਜੇ ਮਸਲੇ ਨੂੰ ਸੁਲਝਾਵੇ ਗੈਂਗਸਟਰ ਮਨ ਲੋ ਇੰਨਾ ਵੱਧ ਗਿਆ ਕਿ ਦਿਨ ਦਿਮੀ ਕੋਈ ਕਿਸੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਜਵੇ ਜੋ ਮਰਜ਼ੀ ਕਰ ਜਵੇ ਪੁਲਿਸ ਮਨ ਲੋ ਮਗਰ ਨਹੀਂ ਕਾਂਗਰਸ ਆ ਪੁਲਿਸ ਕੈਰੀ ਆ ਜੀ ਜਿਹੜੀ ਅਖਬਾਰਾਂ ਚ ਜਿਹੜੀ ਧਮਕੀ ਵਾਲੀ ਖਬਰ ਲੱਗੀ ਝੂਠੀ ਲੱਗੀ ਵੇਖੋ ਮੈਂ ਅੱਜ ਮੈਨੂੰ ਜਦੋਂ ਪਤਾ ਲੱਗਾ ਕਿ ਖਬਰ ਦੇ ਵਿੱਚ ਮੇਰਾ ਨਾਮ ਆ ਮੈਨੂੰ ਪੁਲਿਸ ਨੇ ਫੋਨ ਕੀਤਾ ਪਿੱਤਾ ਦਾ ਨਾ ਆਇਆ ਚਲੋ ਛੱਡਦੇ ਆ ਰਹਿਣ ਜੋ ਫੋਨ ਨਹੀਂ ਕੀ ਬੰਦ